ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਰੁਖ ਕਰ ਲਵਾਂਗੇ ਇਸ ਵਕਤ ਦੀ ਵੱਡੀ ਖਬਰ ਦਾ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਸਰਕਾਰ ਨੇ ਮਾਈਨਿੰਗ ਸੈਕਟਰ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਰਾਜ ਦੇ ਦੱਖਣ ਪੱਛਮੀ ਹਿੱਸੇ ਦੇ ਵਿੱਚ ਤਿੰਨ ਮਾਈਨਿੰਗ ਬਲਾਕਾਂ ਦੇ ਵਿੱਚ ਪੋਟਾਸ਼ ਦੇ ਵੱਡੇ ਭੰਡਾਰਾਂ ਦੀ ਪੁਸ਼ਟੀ ਹੋਈ ਹੈ। ਤਾਂ ਇਹ ਜਾਣਕਾਰੀ ਜਿਹੜੀ ਹੈ ਪੰਜਾਬ ਦੇ ਖਣਨ ਅਤੇ ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਹੇਠ ਸੂਬਾ ਸਰਕਾਰ ਮਾਈਨਿੰਗ ਖੇਤਰ ਦੇ ਵਿੱਚ ਲਗਾਤਾਰ ਖੋਜ ਕਰ ਰਹੀ ਹੈ, ਜਿਸ ਦੇ ਹੁਣ ਸਕਾਰਾਤਮਕ ਨਤੀਜੇ ਵੀ ਸਾਹਮਣੇ ਆਉਣ ਲੱਗ ਪਏ ਨੇ। ਤਾਂ ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਮੁਆਇਨਾ ਕਰਵਾਇਆ ਗਿਆ ਸੀ ਵੱਖ-ਵੱਖ ਥਾਵਾਂ ਦੇ ਉੱਤੇ ਤੇ ਮੁਆਇਨਾ ਕੀਤਾ ਜਾ ਰਿਹਾ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਜ਼ਮੀਨ ਦੇ ਵਿੱਚ ਕਿੱਥੇ ਪੋਟਾਸ਼ ਦੇ ਭੰਡਾਰ ਹਨ। ਤਾਂ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਇੱਕ ਖਾਸ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਦੱਸਿਆ ਜਾ ਰਿਹਾ ਕਿ ਹੁਣ ਤੱਕ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਪੋਟਾਸ਼ ਖਣਿਜ ਜਿਹੜਾ ਨਹੀਂ ਮਿਲ ਰਿਹਾ, ਸਿਰਫ ਪੰਜਾਬ ਪਹਿਲਾ ਸੂਬਾ ਬਣ ਗਿਆ ਜਿੱਥੇ ਇਸ ਦੀ ਖੋਜ ਸਫਲ ਹੋਈ ਹੈ। ਤੇ ਹੁਣ ਤੱਕ ਦੇਸ਼ ਜਿਹੜਾ ਹਰ ਸਾਲ ਪੰਜਾਹ ਲੱਖ ਟਨ ਪੋਟਾਸ਼ ਜਿਹੜਾ ਆਯਾਤ ਕਰਦਾ ਸੀ ਵੱਖ-ਵੱਖ ਦੇਸ਼ਾਂ ਤੋਂ, ਜੋ ਮੁੱਖ ਤੌਰ ਦੇ ਉੱਤੇ ਖਾਦ ਅਤੇ ਵੱਖ-ਵੱਖ ਉਦਯੋਗਾਂ ਦੇ ਵਿੱਚ ਵਰਤਿਆ ਜਾਂਦਾ ਹੈ। ਅਜਿਹਾ ਪਦਾਰਥ ਜਿਹੜਾ ਆ ਪੰਜਾਬ ਦੇ ਵਿੱਚ ਪਾਇਆ ਗਿਆ ਪੋਟਾਸ਼ ਤਿੰਨ ਥਾਵਾਂ ਤੋਂ ਜਿਹੜਾ ਆ ਪ੍ਰਗਟ ਹੋਇਆ, ਪਰ ਹੁਣ ਸ਼੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ ਜ਼ਿਲ੍ਹਿਆਂ ਦੇ ਵਿੱਚ ਤਿੰਨ ਮਾਈਨਿੰਗ ਬਲਾਕ ਮਿਲੇ ਨੇ ਜਿੱਥੇ ਜ਼ਮੀਨ ਹੇਠ ਪੋਟਾਸ਼ ਦੇ ਵੱਡੇ ਭੰਡਾਰ ਜਿਹੜੇ ਨੇ ਦੇਖੇ ਗਏ ਨੇ। ਤਾਂ ਉਹਨਾਂ ਨੇ ਕਿਹਾ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਕੱਬਰਵਾਲਾ ਅਤੇ ਫਾਜ਼ਿਲਕਾ ਜ਼ਿਲ੍ਹੇ ਦੇ ਸ਼ੇਰੇਵਾਲਾ, ਰਾਮਸਰ, ਸ਼ੇਰਗੜ੍ਹ ਅਤੇ ਡਾਲਮੀਰ ਖੇੜਾ ਬਲਾਕਾਂ ਦੇ ਵਿੱਚ ਪੋਟਾਸ਼ ਪਾਇਆ ਗਿਆ ਹੈ। ਮੰਤਰੀ ਗੋਇਲ ਨੇ ਲੋਕਾਂ ਦੇ ਸ਼ੰਕਿਆਂ ਨੂੰ ਦੂਰ ਕਰਦੇ ਹੋਏ ਸਪਸ਼ਟ ਕਰ ਦਿੱਤਾ ਹੈ ਕਿ ਪੋਟਾਸ਼ ਕੱਢਣ ਦੇ ਲਈ ਕਿਸੇ ਵੀ ਕਿਸਾਨ ਦੀ ਜ਼ਮੀਨ ਜਿਹੜੀ ਹੈ ਐਕਵਾਇਰ ਨਹੀਂ ਕੀਤੀ ਜਾਵੇਗੀ ਅਤੇ ਨਾ ਹੀ ਇਸ ਦੇ ਨਾਲ ਜ਼ਮੀਨ ਨੂੰ ਕੋਈ ਨੁਕਸਾਨ ਹੋਵੇਗਾ। ਉਹਨਾਂ ਨੇ ਕਿਹਾ ਹੈ ਕਿ ਇਹ ਖਣਿਜ ਉੱਨਤ ਡਰਿਲਿੰਗ ਪ੍ਰਣਾਲੀ ਦੇ ਰਾਹੀਂ ਕੱਢਿਆ ਜਾਵੇਗਾ, ਜਿਸ ਨਾਲ ਕਿਸਾਨਾਂ ਦੀ ਜ਼ਮੀਨ ਦੀ ਮਾਲਕੀ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਪ੍ਰਭਾਵ ਨਹੀਂ ਪਵੇਗਾ। ਤੇ ਉਹਨਾਂ ਨੇ ਅੱਗੇ ਵੀ ਦੱਸਿਆ ਕਿ ਇਸ ਮਾਈਨਿੰਗ ਦੇ ਨਾਲ ਪੋਟਾਸ਼ ਪ੍ਰੋਸੈਸਿੰਗ ਉਦਯੋਗਾਂ ਦੀ ਸਥਾਪਨਾ ਵੀ ਹੋਵੇਗੀ, ਜਿਸ ਦੇ ਨਾਲ ਖੇਤਰ ਦੇ ਵਿੱਚ ਰੁਜ਼ਗਾਰ ਦੇ ਨਵੇਂ ਮੌਕੇ ਵੀ ਪੈਦਾ ਹੋਣਗੇ, ਸਮੁੱਚੇ ਵਿਕਾਸ ਨੂੰ ਉਤਸ਼ਾਹਿਤ ਵੀ ਕੀਤਾ ਜਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਪੋਟਾਸ਼ ਧਰਤੀ ਤੋਂ ਚਾਰ ਸੌ ਪੰਜਾਹ ਮੀਟਰ ਹੇਠਾਂ ਮੌਜੂਦ ਹੈ ਅਤੇ ਇਸ ਨੂੰ ਕੱਢਣ ਤੋਂ ਪਹਿਲਾਂ ਸਰਕਾਰ ਇਸ ਦੇ ਸਮਾਜਿਕ ਅਤੇ ਵਾਤਾਵਰਨ ਪ੍ਰਭਾਵਾਂ ਦਾ ਵੀ ਅਧਿਐਨ ਕਰੇਗੀ ਕਿ ਇਸ ਨੂੰ ਕੱਢਣਾ ਚਾਹੀਦਾ ਹੈ ਕਿ ਜਾਂ ਨਹੀਂ।
ਤਾਂ ਇਸ ਤੋਂ ਇਲਾਵਾ ਸਰਕਾਰ ਇਹਨਾਂ ਤਿੰਨਾਂ ਬਲਾਕਾਂ ਦੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਵੀ ਖੋਜ ਕਰ ਰਹੀ ਹੈ। ਭਾਵੇਂ ਕੇਂਦਰ ਸਰਕਾਰ ਦੇ ਕੋਲ ਮਾਈਨਿੰਗ ਬਲਾਕਾਂ ਦੀ ਨਿਲਾਮੀ ਦਾ ਅਧਿਕਾਰ ਹੁੰਦਾ ਹੈ, ਪਰ ਇਸ ਤੋਂ ਹੋਣ ਵਾਲੀ ਰਿਆਲਟੀ ਜਿਹੜੀ ਹੈ ਉਹ ਪੰਜਾਬ ਸਰਕਾਰ ਨੂੰ ਜਾਵੇਗੀ। ਉਹਨਾਂ ਨੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਕਬਰਵਾਲਾ ਬਲਾਕ ਤੋਂ ਮਾਈਨਿੰਗ ਜਿਹੜੀ ਹੈ ਸ਼ੁਰੂ ਕਰਨ ਦੇ ਲਈ ਆਪਣੀ ਸਹਿਮਤੀ ਦੇ ਦਿੱਤੀ ਹੈ, ਹਰੀ ਝੰਡੀ ਦੇ ਦਿੱਤੀ ਹੈ। ਹੁਣ ਜਿਵੇਂ ਹੀ ਕੇਂਦਰ ਸਰਕਾਰ ਦੇ ਵੱਲੋਂ ਨਿਲਾਮੀ ਪ੍ਰਕਿਰਿਆ ਪੂਰੀ ਹੋ ਜਾਵੇਗੀ ਤਾਂ ਪੋਟਾਸ਼ ਦੀ ਮਾਈਨਿੰਗ ਜਿਹੜੀ ਹੈ ਸ਼ੁਰੂ ਕੀਤੀ ਜਾ ਸਕੇਗੀ। ਕੈਬਨਿਟ ਮੰਤਰੀ ਨੇ ਦੱਸਿਆ ਕਿ ਤਿੰਨਾਂ ਬਲਾਕਾਂ ਦਾ ਕੁੱਲ ਖੇਤਰਫਲ ਲਗਭਗ ਅੱਠ ਵਰਗ ਕਿਲੋਮੀਟਰ ਦੱਸਿਆ ਜਾ ਰਿਹਾ ਹੈ, ਪਰ ਮਾਈਨਿੰਗ ਦੀਆਂ ਸੰਭਾਵਨਾਵਾਂ ਦੀ ਪੜਚੋਲ ਕਰਨ ਦੇ ਲਈ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਵੀ ਸਰਵੇਖਣ ਜਿਹੜਾ ਕੀਤਾ ਜਾਵੇਗਾ ਤੇ ਕਿਤੇ ਨਾ ਕਿਤੇ ਮਾਈਨਿੰਗ ਵਿਭਾਗ ਨੂੰ, ਪੰਜਾਬ ਦੇ ਮਾਈਨਿੰਗ ਵਿਭਾਗ ਨੂੰ ਵੱਡੀ ਕਾਮਯਾਬੀ ਮਿਲੀ ਹੈ।
ਫਾਜ਼ਿਲਕਾ, ਮੁਕਤਸਰ ਜ਼ਿਲ੍ਹਿਆਂ ਦੇ ਵਿੱਚ ਤਿੰਨ ਬਲਾਕ ਨੇ ਜਿਹੜੇ ਉੱਥੇ ਪੋਟਾਸ਼ ਮਿਲੀ। ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਦੇਸ਼ ਦੇ ਵਿੱਚ ਕਿਤੇ ਅਵੇਲੇਬਲ ਨਹੀਂ, ਸਾਰਾ ਹੀ ਇੰਪੋਰਟ ਹੁੰਦਾ ਹੈ ਅਲੱਗ-ਅਲੱਗ ਦੇਸ਼ਾਂ ਤੋਂ, ਕਰੀਬ ਅੱਠ ਦਸ ਦੇਸ਼ਾਂ ਤੋਂ ਪੰਜਾਹ ਲੱਖ ਟਨ ਦੇ ਲਵੇ ਇਹ ਹਰ ਸਾਲ ਇੰਪੋਰਟ ਹੁੰਦਾ ਹੈ। ਤੇ ਪੋਟਾਸ਼ ਫਰਟੀਲਾਈਜ਼ਰ ਦੇ ਲਈ ਤੇ ਹੋਰ ਜਿਸ ਤਰ੍ਹਾਂ ਫੀਡ ਦੇ ਵਿੱਚ ਵੀ ਸੋਪ, ਇਸ ਤਰ੍ਹਾਂ ਕਈ ਉਹਨਾਂ ਦੇ ਵਿੱਚ ਪੋਟਾਸ਼ ਜਿਹੜਾ ਵਰਤਿਆ ਜਾਂਦਾ ਹੈ, ਪਰ ਸਾਰਾ ਇਹ ਜਿਹੜਾ ਇੰਪੋਰਟ ਹੁੰਦਾ ਸੀ। ਹੁਣ ਜਿਹੜੇ ਤਿੰਨ ਬਲਾਕ ਇੱਥੇ, ਇੱਕ ਤੇ ਕਬਰਾਲਾ, ਦੂਜਾ ਸ਼ੇਰਗੜ੍ਹ ਸ਼ੇਰਵਾਲਾ ਤੇ ਰਾਮਸਰਾ, ਤੇ ਤੀਸਰਾ ਬਲਾਕ ਹੈ ਜਿਹੜਾ ਉਹ ਸ਼ੇਰਗੜ੍ਹ ਤੇ ਡਾਲਮੀਆ ਖੇੜਾ। ਇਹ ਤਿੰਨ ਬਲਾਕਾਂ ਦੇ ਵਿੱਚ ਪੋਟਾਸ਼ ਦੇ ਭੰਡਾਰ ਮਿਲੇ ਆ। ਤੇ ਇਹ ਭੰਡਾਰ ਜਿਹੜੇ ਮਿਲੇ, ਉਹਦੀ ਜਾਣਕਾਰੀ ਬਹੁਤ ਪਹਿਲਾਂ ਹੋ ਗਈ ਸੀ ਤੇ ਦੋ ਹਜ਼ਾਰ ਸਤਾਰਾਂ ਤੋਂ ਇੱਕੀ ਤੱਕ ਕੋਈ ਥੋੜੇ ਬਹੁਤ ਸਰਵੇ ਹੋਏ ਸੀ, ਪਰ ਉਹ ਅੱਗੇ ਨਹੀਂ ਵਧ ਸਕੀ ਸੀ। ਤੇ ਸਾਡੀ ਸਰਕਾਰ ਆਉਣ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ, ਕਿਉਂਕਿ ਅਸੀਂ ਹਰ ਪਾਸੇ ਧਿਆਨ ਦਿੱਤਾ ਤੇ ਮਾਈਨਿੰਗ ਡਿਪਾਰਟਮੈਂਟ ਨੇ ਉਦੋਂ ਤੋਂ ਹੀ ਇਸ ਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਜੀਓਲੋਜੀਕਲ ਸਰਵੇ ਆਫ ਇੰਡੀਆ ਇਹਨਾਂ ਦੇ ਰਾਹੀਂ ਸਾਰੇ ਸਰਵੇ ਹੋਏ। ਜੀ ਫੋਰ ਸਰਵੇ ਨੇ ਉਹ ਇੱਥੇ ਤਿੰਨੇ ਬਲਾਕਾਂ ਦੇ ਵਿੱਚ ਉਹ ਸਰਵੇ ਕੀਤੇ ਗਏ ਆ ਤੇ ਉਹਨਾਂ ਸਰਵਿਆਂ ਦੇ ਆਧਾਰ ਤੇ ਜੋ ਗੱਲ ਸਾਹਮਣੇ ਆਈ ਹੈ ਕਿ ਵੱਡੇ ਭੰਡਾਰ ਜਿਹੜੇ ਆ ਉਹ ਇੱਥੇ ਮਿਲੇ ਆ।
ਤੇ ਰਾਜਸਥਾਨ ਦੇ ਐਡਜੋਇਨਿੰਗ ਰਾਜਸਥਾਨ ਦੇ ਵਿੱਚ ਵੀ ਮਿਲੀ ਹੈ। ਉਹ ਰਾਜਸਥਾਨ ਦੇ ਨਾਲ ਹੀ ਲੱਗਦਾ ਏਰੀਆ ਹੈ, ਕਿਉਂਕਿ ਹੱਦਾਂ ਤਾਂ ਆਪਾਂ ਲੋਕਾਂ ਨੇ ਬਣਾਈਆਂ ਨੇ। ਭਾਰਤ ਪਾਕਿਸਤਾਨ ਬਣ ਗਿਆ, ਪੰਜਾਬ ਬਣ ਗਿਆ, ਰਾਜਸਥਾਨ ਬਣ ਗਿਆ, ਹਰਿਆਣਾ ਬਣ ਗਿਆ, ਪਰ ਕੁਦਰਤ ਨੇ ਤਾਂ ਸਭ ਇੱਕੋ ਹੀ ਕੀਤਾ। ਉਹ ਰਾਜਸਥਾਨ ਵੱਲੋਂ ਚੱਲਿਆ ਆ ਰਿਹਾ ਸੀ ਤੇ ਸਾਡੇ ਇਸ ਏਰੀਏ ਦੇ ਵਿੱਚ, ਕਿਉਂਕਿ ਐਡਜੋਇਨਿੰਗ ਰਾਜਸਥਾਨ ਦੇ ਹੈ ਇਹ, ਰਾਜਸਥਾਨ ਦੇ ਵਿੱਚ ਆਕਸ਼ਨ ਵੀ ਹੋਈ ਹੈ। ਤੋ ਇਹ ਸਰਵਿਆਂ ਦੇ ਆਧਾਰ ਤੇ ਜੋ ਗੱਲ ਸਾਹਮਣੇ ਆਈ, ਪਹਿਲਾਂ ਆਕਸ਼ਨ ਜੋ ਕਰਨੀ ਸੀ ਉਹ ਅਧਿਕਾਰ ਸਟੇਟ ਗਵਰਨਮੈਂਟ ਕੋਲੇ ਹੁੰਦਾ ਸੀ, ਪਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਅਧਿਕਾਰ ਹੈ ਜਿਹੜਾ ਉਹ ਕੇਂਦਰ ਸਰਕਾਰ ਕੋਲੇ ਹੈ। ਇਹਨਾਂ ਦੀ ਆਕਸ਼ਨ ਕੇਂਦਰ ਸਰਕਾਰ ਕਰੇਗੀ, ਪਰ ਰਾਇਲਟੀ ਤੇ ਜੋ ਵੀ ਇਸ ਦਾ ਰਾਈਟ ਹੈ ਉਹ ਸਟੇਟ ਗਵਰਨਮੈਂਟ ਦਾ ਹੀ ਹੋਏਗਾ। ਸੋ ਇਸ ਦੇ ਵਿੱਚ ਅਸੀਂ ਜਿਸ ਤਰ੍ਹਾਂ ਇੱਕ ਨੰਬਰ ਕਵਰ ਵਾਲਾ ਇਹਦੀ ਜਿਹੜਾ ਜੀਐਮਐਲ ਦਿੱਤਾ ਗਿਆ ਉੱਥੇ, ਤੇ ਸਟੇਟ ਗਵਰਨਮੈਂਟ ਨੇ ਕੰਸੈਂਟ ਵੀ ਦੇ ਰੱਖੀ ਹੈ। ਪਿਛਲੇ ਦਿਨੀ ਉੱਨੀ ਜਨਵਰੀ ਨੂੰ ਉੜੀਸਾ ਦੇ ਵਿੱਚ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸੈਂਟਰ ਦੇ ਵਜ਼ੀਰ ਜੀ ਕਿਸ਼ਨ ਰੈਡੀ ਜੀ, ਉੱਥੋਂ ਦੇ ਸੈਕਟਰੀ ਕਾਂਤਾ ਰਾਓ ਜੀ, ਮਾਈਨਿੰਗ ਸੈਕਟਰੀ ਜੋ ਹਿੰਦੁਸਤਾਨ ਦੇ ਹੈਗੇ ਨੇ, ਤੇ ਵੱਖ-ਵੱਖ ਸਟੇਟਾਂ ਦੇ ਮਾਈਨਸ ਮਿਨਿਸਟਰ ਉੱਥੇ ਪਹੁੰਚੇ ਸੀ। ਉੱਥੇ ਬੜੀ ਡਿਸਕਸ਼ਨ ਹੋਈ। ਤਾਂ ਉੱਥੇ ਅਸੀਂ ਇਹ ਗੱਲ ਰੱਖੀ ਸੀ ਮੈਨੇ ਕਿ ਸਾਡਾ ਜੋ ਪੋਟਾਸ਼ ਦਾ ਹੈ, ਇਸ ਗੱਲ ਨੂੰ ਰਾਜਸਥਾਨ ਦੇ ਨਾਲ ਹੀ ਆਕਸ਼ਨ ਕਰ ਦਿੱਤੀ ਜਾਵੇ, ਜਾਂ ਇਸ ਨੂੰ ਜੀ ਫੋਰ ਹੈ, ਜਿਸ ਤਰ੍ਹਾਂ ਜੀ ਥ੍ਰੀ ਸਰਵੇ ਹੋਣਾ, ਜੀ ਟੂ ਹੋਣਾ, ਜੀ ਵਨ ਹੋਣਾ, ਤਾਂ ਇਹ ਸਾਡਾ ਛੇਤੀ ਹੈ ਉਹ ਕੀਤਾ ਜਾਵੇ। ਤਾਂ ਉੱਥੇ ਇਹ ਗੱਲ ਸਾਹਮਣੇ ਆਈ ਸੀ ਕਿ ਇਹ ਪੱਚੀ ਕੰਪਨੀਆਂ ਨੇ ਜਿਹੜੀਆਂ ਸਰਵੇ ਕਰਦੀਆਂ, ਉਹ ਗਵਰਨਮੈਂਟ ਵੱਲੋਂ ਸਰਵੇ ਹੋਣਾ। ਤਾਂ ਇਹ ਵੀ ਗੱਲ ਆ ਗਈ ਸੀ ਕਿ ਜੇ ਕਿਸੇ ਪ੍ਰਾਈਵੇਟ ਕੰਪਨੀ ਤੋਂ ਸਰਵੇ ਹੋਣਾ ਹੈ, then ਉਹ ਵੀ ਅਲਾਉ ਕਰਦੇ ਨੇ ਸੈਂਟਰ ਗਵਰਨਮੈਂਟ। ਸੋ ਅੱਜ ਇੱਥੇ ਆਉਣ ਦਾ ਜਿਹੜਾ ਮਕਸਦ ਹੈ, ਇੱਕ ਤਾਂ ਲੋਕਾਂ ਨੂੰ ਵੀ ਮਿਲਣ ਦਾ, ਕਿਉਂਕਿ ਕਈ ਸ਼ੰਕੇ ਵੀ ਉਤਪੰਨ ਕੀਤੇ ਗਏ ਸੀ। ਜੇ ਕਿਸੇ ਨੂੰ ਵੀ ਕੋਈ ਸ਼ੱਕ ਹੋ ਜਾਂਦਾ ਤਾਂ ਉਹਦਾ ਨਿਵਾਰਨ ਕਰਨਾ ਜਿਹੜਾ ਉਹ ਸਰਕਾਰ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਹੁਣ ਮੈਂ ਉੱਥੇ ਗਿਆ ਸੀ ਤਾਂ ਉੱਥੇ ਲੋਕਾਂ ਨੇ ਕਿਤੇ ਸ਼ੰਕਾ ਜ਼ਾਹਰ ਕੀਤੀ ਕਿ ਜ਼ਮੀਨ ਅਕਵਾਇਰ ਹੋਣੀ ਹੈ। ਹੁਣ ਇਹਦੇ ਨਾਲ ਨਾ ਤਾਂ ਕੋਈ ਜ਼ਮੀਨ ਅਕਵਾਇਰ ਹੋਣੀ ਹੈ, ਨਾ ਕੋਈ ਪੱਟ ਪਟਾਈ ਹੋਣੀ ਹੈ, ਕਿਉਂਕਿ ਹੁਣ ਤਾਂ ਟੈਕਨੋਲੋਜੀ ਬੜੀ ਹੋ ਗਈ। ਹੁਣ ਜੇ ਆਪਰੇਸ਼ਨ ਕਰਨਾ ਤਾਂ ਇੱਥੇ ਥੋੜ੍ਹੀ ਜਿਹੀ ਸੂਈ ਲਾ ਕੇ ਸਾਰੇ ਹਾਰਟ ਦਾ ਆਪਰੇਸ਼ਨ ਹੋ ਜਾਂਦਾ। ਇਸੇ ਤਰ੍ਹਾਂ ਇਹ ਡਰਿਲ ਸਿਸਟਮ ਦੇ ਨਾਲ ਡਰਿਲ ਲਾ ਕੇ ਉਹਦੇ ਰਾਹੀਂ ਸਾਰਾ ਕੱਢਿਆ ਜਾਂਦਾ। ਔਰ ਇਹ ਜੋ ਪੋਟਾਸ਼ ਦੇ ਭੰਡਾਰ ਨੇ ਧਰਤੀ ਤੋਂ ਸਾਢੇ ਚਾਰ ਸੌ ਮੀਟਰ ਨੀਚੇ ਆ, ਮਤਲਬ ਕਹਿੰਦਾ ਪੰਦਰਾਂ ਸੌ ਫੁੱਟ ਡੂੰਘੇ ਆ। ਹੁਣ ਪੰਦਰਾਂ ਸੌ ਫੁੱਟ ਨਾ ਤੇ ਕੋਈ ਪਟਾਈ ਹੋ ਸਕਦੀ ਹੈ, ਨਾ ਕੋਈ ਇਸ ਤਰ੍ਹਾਂ ਦੀ ਪੋਕਲੈਨ ਹੈ, ਨਾ ਕੋਈ ਜੇਸੀਬੀ ਹੈ। ਸੋ ਉਹ ਜਿਹੜੀ ਸ਼ੰਕਾ ਸੀ ਉਹ ਗਲਤ ਸੀ, ਉੱਥੇ ਲੋਕਾਂ ਨੂੰ ਦੱਸਿਆ ਵੀ ਹੈ।
ਤਾਂ ਬੀਤੇ ਦਿਨੀ ਅਮਰੀਕਾ ਤੋਂ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਬਿਆਨ ਵੱਖ-ਵੱਖ ਲੀਡਰਾਂ ਦੇ ਵੱਲੋਂ ਸਾਹਮਣੇ ਆ ਰਹੇ ਨੇ। ਤਾਂ ਰੋਪੜ ਦੇ ਵਿਧਾਇਕ ਦਾ ਬਿਆਨ ਵੀ ਸਾਹਮਣੇ ਆਇਆ ਹੈ। ਚਰਨਜੀਤ ਨੇ ਕਿਹਾ ਕਿ ਜੇਕਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਦੋਸਤੀ ਅਮਰੀਕਾ ਦੇ ਰਾਸ਼ਟਰਪਤੀ ਦੇ ਨਾਲ ਹੈ ਤਾਂ ਉਸ ਦਾ ਕੋਈ ਅਸਰ ਪੈਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਇੱਕ ਪਾਸੇ ਨਰਿੰਦਰ ਮੋਦੀ ਜੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਹਨ, ਉਹ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਆਪਣਾ ਭਰਾ ਕਹਿੰਦੇ ਹਨ, ਲੇਕਿਨ ਜੋ ਵਤੀਰਾ ਭਾਰਤੀਆਂ ਦੇ ਨਾਲ, ਖਾਸ ਤੌਰ ਤੇ ਪੰਜਾਬੀਆਂ ਦੇ ਨਾਲ ਡਿਪੋਰਟ ਕਰਨ ਤੋਂ ਬਾਅਦ ਦੇਖਣ ਦੇ ਵਿੱਚ ਆਇਆ, ਉਹ ਬਹੁਤ ਹੀ ਨਿੰਦਣਯੋਗ ਹੈ। ਇਸ ਮੌਕੇ ਤੇ ਵਿਧਾਇਕ ਚਰਨਜੀਤ ਸਿੰਘ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਪ੍ਰਵਾਸ ਇਸ ਕਰਕੇ ਹੋ ਰਿਹਾ ਹੈ ਕਿਉਂਕਿ ਦੇਸ਼ ਦੇ ਵਿੱਚ ਨੌਜਵਾਨਾਂ ਦੇ ਲਈ ਰੁਜ਼ਗਾਰ ਦੇ ਸਾਧਨ ਨਹੀਂ, ਜਦ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਹਰ ਸਾਲ ਉਹ ਦੋ ਕਰੋੜ ਨੌਜਵਾਨਾਂ ਨੂੰ ਰੁਜ਼ਗਾਰ ਦੇਣਗੇ, ਲੇਕਿਨ ਤੀਸਰੀ ਟਰਮ ਸ਼ੁਰੂ ਹੋ ਚੁੱਕੀ ਹੈ ਤੇ ਹੁਣ ਤੱਕ ਕੇਵਲ ਸੱਤ ਤੋਂ ਅੱਠ ਲੱਖ ਹੀ ਨੌਜਵਾਨਾਂ ਨੂੰ ਰੁਜ਼ਗਾਰ ਜਿਹੜਾ ਦਿੱਤਾ ਗਿਆ ਹੈ, ਜਦ ਕਿ ਵੱਡੇ ਵੱਡੇ ਦਾਅਵੇ ਜਿਹੜੇ ਨੇ ਕੇਂਦਰ ਸਰਕਾਰ ਵੱਲੋਂ ਕੀਤੇ ਗਏ ਸੀ, ਜੋ ਹੁਣ ਕਦੇ ਵੀ ਪੂਰੇ ਨਹੀਂ ਕੀਤੇ ਗਏ। ਤਾਂ ਬੇਰੁਜ਼ਗਾਰੀ ਕਰਕੇ ਨੌਜਵਾਨ ਜਿਹੜੇ ਨੇ ਕਰਜ਼ਾ ਚੁੱਕ ਕੇ ਬਿਹਤਰ ਭਵਿੱਖ ਦੇ ਲਈ ਦੇਸ਼ ਨੂੰ ਛੱਡ ਕੇ ਬਾਹਰ ਜਾ ਰਹੇ ਨੇ, ਲੇਕਿਨ ਜਦੋਂ ਉਹਨਾਂ ਨੂੰ ਬਾਹਰ ਜਾਣ ਤੋਂ ਬਾਅਦ ਉਸ ਜਗ੍ਹਾ ਤੋਂ ਵੀ ਡਿਪੋਰਟ ਕਰ ਦਿੱਤਾ ਜਾਵੇ ਅਤੇ ਜਿਹੜੇ ਹਾਲਾਤਾਂ ਦੇ ਵਿੱਚ ਇਹਨਾਂ ਨੂੰ ਡਿਪੋਰਟ ਕੀਤਾ ਗਿਆ ਉਹ ਬਹੁਤ ਹੀ ਖਰਾਬ ਨੇ, ਚਿੰਤਾ ਦਾ ਵਿਸ਼ੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਦੇ ਵਿੱਚ ਵੀ ਵੱਡਾ ਡਰ ਜਿਹੜਾ ਦੇਖਣ ਨੂੰ ਮਿਲ ਰਿਹਾ ਤੇ ਕੇਂਦਰ ਸਰਕਾਰ ਨੂੰ ਹੁਣ ਵੀ ਚਾਹੀਦਾ ਹੈ ਕਿ ਉਹ ਅਮਰੀਕਾ ਦੇ ਨਾਲ ਰਾਬਤਾ ਕਾਇਮ ਕਰਨ।
ਦੇਖੋ, ਇਹ ਜੋ ਅਮਰੀਕਾ ਦਾ ਰਵੱਈਆ ਹੈ, ਬਹੁਤ ਹੀ ਅਣਮਨੁੱਖੀ ਜਿਹੜਾ ਹੈਗਾ, ਇਨਹਿਊਮਨ ਜਿਹੜਾ ਉਹਨਾਂ ਨੇ ਟਰੀਟਮੈਂਟ ਕੀਤਾ। ਅੱਜ ਤੱਕ ਪਹਿਲਾਂ ਕਦੇ ਵੀ ਇੱਦਾਂ ਦਾ ਨਹੀਂ ਹੋਇਆ ਕਿ ਕਿਸੇ ਜੇ ਕਿਤੋਂ ਡੀਪੋਰਟ ਕਰਦੇ ਸੀ ਤਾਂ ਇਹ ਕਦੇ ਨਹੀਂ ਹੋਇਆ ਕਿ ਉਹਨਾਂ ਨੂੰ ਹੱਥਕੜੀਆਂ ਲਗਾ ਕੇ ਉਸ ਦੇਸ਼ 'ਚ ਉਹਨਾਂ ਦੇ ਆਪਣੇ ਦੇਸ਼ 'ਚ ਭੇਜਿਆ ਜਾਵੇ। ਔਰ ਦੂਸਰੀ ਗੱਲ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਲਈ ਇਹ ਬਹੁਤ ਸ਼ਰਮ ਦੀ ਗੱਲ ਹੈ, ਜਿਹੜੇ ਟਰੰਪ ਉਹਦੀ ਜਿਹੜੀ ਮੁਹਿੰਮ ਜਦੋਂ ਉਹਦੀ ਇਲੈਕਸ਼ਨ ਕੰਪੇਨ 'ਚ ਕਹਿੰਦੇ ਸੀ ਵੀ ਇਸ ਇਸ ਅਬ ਕੀ ਵਾਰ ਟਰੰਪ ਸਰਕਾਰ, ਤਾਂ ਜਿਹਨੂੰ ਉਹ ਕਹਿੰਦੇ ਸੀ ਮੇਰਾ ਦੋਸਤ ਹੈ, ਮੇਰਾ ਮਿੱਤਰ ਹੈ, ਤੇ ਉਹਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ।
ਕਿ ਤੇਰੇ ਦੇਸ਼ ਦੇ ਵਸਿੰਦਿਆਂ ਨਾਲ, ਅਗਰ ਤੁਹਾਡੇ ਦੇਸ਼ ਦੇ ਵਸਿੰਦਿਆਂ ਨਾਲ ਇੱਦਾਂ ਦਾ ਵਿਵਹਾਰ ਹੋ ਰਿਹਾ ਤਾਂ ਇਹ ਤੁਹਾਡੇ ਨਾਲ ਹੋ ਰਿਹਾ, ਤੁਹਾਡੇ ਆਪਣੇ ਨਾਲ ਇਹ ਵਿਵਹਾਰ ਹੋ ਰਿਹਾ। ਸੋ ਮੈਂ ਸਮਝਦਾ ਕਿ ਮੋਦੀ ਸਾਹਿਬ ਨੂੰ ਸ਼ਰਮ ਨਾਲ ਡੁੱਬ ਕੇ ਮਰਨਾ ਚਾਹੀਦਾ ਔਰ ਅਸਤੀਫਾ ਦੇ ਦੇਣਾ ਚਾਹੀਦਾ ਵੀ ਕਿੱਦਾਂ ਦਾ ਵਿਵਹਾਰ ਸਾਡੇ ਹਿੰਦੁਸਤਾਨੀਆਂ ਨਾਲ ਉੱਥੇ ਹੋ ਰਿਹਾ। ਔਰ ਇਹ ਇਸ ਦਾ ਕਾਰਨ ਇੱਕੋ ਹੀ ਹੈ, ਕੋਈ ਵੀ ਆਪਣਾ ਜਿਹੜਾ ਦੇਸ਼ ਹੈ ਉਹ ਛੱਡ ਕੇ ਨਹੀਂ ਜਾਣਾ ਚਾਹੁੰਦਾ। ਮੋਦੀ ਸਾਹਿਬ ਨੇ ਜਦੋਂ ਦਸ ਸਾਲ ਪਹਿਲਾਂ ਆਏ ਉਦੋਂ ਕਿਹਾ ਸੀ ਕਿ ਦੋ ਕਰੋੜ ਨੌਕਰੀਆਂ ਹਰ ਸਾਲ ਮੈਂ ਦੇਵਾਂਗਾ, ਤੇ ਉਹਦੇ ਹਿਸਾਬ ਨਾਲ ਹੁਣ ਘੱਟੋ ਘੱਟ ਵੀਹ ਕਰੋੜ ਨੌਕਰੀਆਂ ਦੇਣੀਆਂ ਚਾਹੀਦੀਆਂ ਸੀ। ਪਰ ਬਹੁਤ ਹੀ ਇਹ ਨਿੰਦਾਯੋਗ ਹੈ ਕਿ ਹਾਲੇ ਤੱਕ ਸੱਤ ਅੱਠ ਲੱਖ ਨੌਕਰੀਆਂ ਹੀ ਸਾਰੇ ਜਿਹੜੇ ਹਿੰਦੁਸਤਾਨ 'ਚ ਇਹਨਾਂ ਤੋਂ ਦੇ ਹੋਈਆਂ ਬੀਜੇਪੀ ਸਰਕਾਰ ਤੋਂ। ਸੋ ਇਹ ਇਹਨਾਂ ਦਾ ਇਹ ਇਹਨਾਂ ਦਾ ਬੱਚਿਆਂ ਦਾ ਜਿਹੜੇ ਇਹ ਇੱਥੇ ਇੱਦਾਂ ਆਪਣੇ ਇਲੀਗਲ ਤਰੀਕੇ ਨਾਲ ਜਾਂਦੇ ਆ, ਉਹਦੇ ਪਿੱਛੇ ਕਾਰਨ ਆਪਣੇ ਦੇਸ਼ ਆਪਣੇ ਦੇਸ਼ ਦੇ ਜਿਹੜੇ ਜਿਹੜੇ ਰੂਰਲ ਰੂਲਰ ਨੇ, ਜਿਹੜੇ ਆਪਣੇ ਦੇਸ਼ ਨੂੰ ਚਲਾ ਰਹੇ ਹੈ, ਉਹਨਾਂ ਦਾ ਕਾਰਨ ਉਹ ਨੇ ਕਿਉਂਕਿ ਉਹ ਆਪਣੇ ਦੇਸ਼ ਵਾਸੀਆਂ ਨੂੰ ਜਿਹੜਾ ਹੈਗਾ ਜਿਹੜਾ ਮੁਹੱਈਆ ਨਹੀਂ ਕਰਾ ਸਕੇ, ਕਿਸੇ ਤਰ੍ਹਾਂ ਦਾ ਰੁਜ਼ਗਾਰ ਨਹੀਂ ਦੇ ਸਕੇ। ਇਸੇ ਕਾਰਨ ਜਿਹੜੇ ਹੈਗੇ ਸਾਡੇ ਦੇਸ਼ ਤੋਂ ਇਹ ਜਿਹੜਾ ਦੇਸ਼ ਨਿਕਾਲਾ ਹੋ ਰਿਹਾ, ਬ੍ਰੇਨ ਡਰੇਨ ਹੋ ਰਿਹਾ, ਮਨੀ ਡਰੇਨ ਹੋ ਰਿਹਾ। ਤਾਂ ਕਿ ਉਹਨਾਂ ਨੂੰ ਚਾਹੀਦਾ ਸਾਡੀ ਜਿਹੜੀ ਹਿੰਦੁਸਤਾਨ ਦੀ ਸਰਕਾਰ ਨੂੰ ਕਿ ਇਹਨਾਂ ਬੱਚਿਆਂ ਦੀ ਹੁਣ ਉਹਨਾਂ ਕਿਸੇ ਤਰ੍ਹਾਂ ਉਹਨਾਂ ਦੀ ਜੋ ਵੀ ਮਦਦ ਹੋ ਸਕਦੀ ਹੈ ਉਹ ਕਰਨ।
ਤਾਂ ਯੂ ਐਸ ਏ ਤੋਂ ਡਿਪੋਰਟ ਹੋ ਕੇ ਆਏ ਅੰਮ੍ਰਿਤ ਦੇ ਪਿਤਾ ਰਣਜੀਤ ਸਿੰਘ ਦਾ ਪਹਿਲਾ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਦੱਸਿਆ ਕਿ ਅੰਮ੍ਰਿਤ ਪਿੰਡ ਐਰੋਪੁਰ ਦਾ ਰਹਿਣ ਵਾਲਾ, ਜਿਸ ਨੂੰ ਬੜੀ ਮੁਸ਼ਕਲ ਦੇ ਨਾਲ ਅਸੀਂ ਅਮਰੀਕਾ ਭੇਜਿਆ ਸੀ। ਦਰਦ ਬਿਆਨ ਕਰਦੇ ਉਹਨਾਂ ਨੇ ਹੋਰ ਕੀ ਕੁਝ ਦੱਸਿਆ, ਉਹ ਸੁਣ ਲੈਂਦੇ ਹਾਂ।
ਅੰਮ੍ਰਿਤ ਸਿੰਘ ਆ ਜੀ।
ਤੇ ਕਦੋਂ ਗਏ ਸੀ?
ਹੋ ਗਏ ਜੀ ਨੌ ਸੱਤ ਮਹੀਨੇ ਜੀ।
ਤੇ ਹੁਣ ਆ ਗਏ ਵਾਪਸ?
ਹਾਂਜੀ, ਆ ਗਿਆ ਜੀ।
ਤੇ ਅਮ, ਕਿਵੇਂ ਗਿਆ ਸੀਗਾ? ਅਮ, ਤੇ ਸਟੱਡੀ ਬੇਸ ਤੇ ਗਿਆ ਸੀ ਕਿ ਕਿਸ ਖਾਤਰ ਗਿਆ ਸੀ?
ਨਹੀਂ, ਉਹ ਡੋਂਕੀ ਲਾ ਕੇ ਗਿਆ ਸੀ ਜੀ, ਬਾਏ ਏਅਰ।
ਹੂੰ ਹੂੰ ਤੇ ਫਿਰ ਕੀ ਕਾਗਜ਼ ਵਗੈਰਾ ਸੀਗੇ ਨਾ?
ਬਸ ਉਹਨਾਂ ਨੇ ਜੀ ਪਰਾਂ ਦਾ ਡਿਪੋਰਟ ਕਰਤਾ ਜੀ।
ਹੂੰ
ਕੰਧ ਟੱਪੇ ਜਦੋਂ ਉਹ
ਹੂੰ
ਚੌਂਕੀ 'ਚ ਡਿਪੋਰਟ ਹੀ ਕਰਤਾ ਜੀ ਫਿਰ ਉਹਨਾਂ ਨੂੰ।
ਠੀਕ ਹੈ। ਤੇ ਕਿੰਨੇ ਕੁ ਪੈਸੇ ਲੱਗੇ ਸੀ ਇਸ ਤੇ?
ਪੈ ਪੈਸੇ ਲੱਗੇ ਚੁਤਾਲੀ ਪੰਤਾਲੀ ਲੱਖ ਜੀ।
ਫਿਰ ਕਿਵੇਂ ਅਰੇਂਜ ਕਰੇ ਪੈਸੇ? ਜ਼ਮੀਨ ਵੇਚ ਕੇ?
ਜ਼ਮੀਨ ਤਾਂ ਜੀ ਘੱਟੋ ਆ ਜੀ, ਹੈਗੀ ਆ ਜੀ ਢਾਈ ਤਿੰਨ ਕਿੱਲੇ।
ਫਿਰ ਗਹਿਣੇ ਵੀ ਰੱਖੇ?
ਹਾਂਜੀ, ਗਹਿਣੇ ਵੀ ਮਾੜੀ ਮੋਟੀ ਰੱਖੀ ਜੀ, ਲਿਮਟ ਕਰਾਈ ਆ ਜੀ।
ਹੂੰ।
ਹੋਰ ਮਿੱਤਰ ਦੋਸਤਾਂ ਦੇ ਫੜੇ ਜੀ, ਵਿਆਜ 'ਤੇ ਚੁੱਕੇ ਆ ਜੀ ਸਾਰਾ ਪੈਸਾ। ਹਾਂਜੀ,
ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰਾ ਘਟਨਾਕ੍ਰਮ ਜਿਹੜਾ ਹੈ?
ਬਹੁਤ ਗਲਤ ਹੋਇਆ ਜੀ।
ਸਰਕਾਰ ਨੂੰ ਕੀ ਅਪੀਲ ਕਰਦੇ?
ਸਰਕਾਰ ਨੂੰ ਤਾਂ ਇਹੀ ਅਪੀਲ ਕਰਦੇ ਹਾਂ ਵੀ ਵੀ ਸਾਡਾ ਖਿਆਲ ਕਰੇ ਜੀ, ਪੈਸਾ ਮੁੜਵਾਵੇ ਜੀ।
ਤਾਂ ਅੱਜ ਪੰਜਾਬ ਭਰ ਦੇ ਵਿੱਚ ਕਿਸਾਨ ਬਜਟ ਦੀਆਂ ਕਾਪੀਆਂ ਸਾੜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਿਸਾਨ ਇਸ ਬਜਟ ਤੋਂ ਨਿਰਾਸ਼ ਨੇ। ਬਜਟ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਸਵੇਰੇ ਹੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਇਕੱਠੇ ਹੋ ਕੇ ਕਿਸਾਨਾਂ ਦੇ ਵੱਲੋਂ ਕੇਂਦਰੀ ਬਜਟ ਦੀਆਂ ਕਾਪੀਆਂ ਸਾੜ ਕੇ ਕੇਂਦਰ ਸਰਕਾਰ ਦੀ ਭਾਜਪਾ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਜੋ ਬਜਟ ਪੇਸ਼ ਕੀਤਾ ਹੈ, ਉਹ ਛੋਟੇ ਕਾਰੋਬਾਰੀਆਂ ਅਤੇ ਕਿਸਾਨਾਂ ਅਤੇ ਮੱਧ ਵਰਗੀ ਅਤੇ ਮਜ਼ਦੂਰਾਂ ਦੇ ਲਈ ਇੱਕ ਤਰ੍ਹਾਂ ਦਾ ਲੋਕ ਮਾਰੂ ਬਜਟ ਹੈ ਅਤੇ ਉਸ ਦੇ ਵਿੱਚ ਕੋਈ ਵੀ ਅਹਿਮ ਰਾਹਤ ਜਿਹੜੀ ਹੈ ਨਹੀਂ ਦਿੱਤੀ ਗਈ, ਜਦਕਿ ਵੱਡੇ ਘਰਾਣਿਆਂ ਨੂੰ ਸਿੱਧੇ ਤੌਰ ਤੇ ਇਸ ਬਜਟ ਦੇ ਰਾਹੀਂ ਫਾਇਦੇ ਦਿੱਤੇ ਜਾ ਰਹੇ ਨੇ ਅਤੇ ਨਿੱਜੀਕਰਨ ਦੇ ਵੱਲ ਸਰਕਾਰ ਜਿਹੜੀ ਹੈ ਲਗਾਤਾਰ ਤੁਰ ਰਹੀ ਹੈ। ਉਹ ਇਸ ਰੋਸ ਦੇ ਵਜੋਂ ਅੱਜ ਸੜਕਾਂ ਤੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ ਅਤੇ ਬਜਟ ਦੀਆਂ ਕਾਪੀਆਂ ਸਾੜ ਕੇ ਨਾਅਰੇਬਾਜ਼ੀ ਕੀਤੀ ਗਈ ਹੈ।
ਕੋਈ ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜਾ ਭਾਰਤ ਸਰਕਾਰ ਨੇ ਬਜਟ ਤਿਆਰ ਕੀਤਾ ਵਾ, ਜਿਹੜਾ ਲੋਕ ਮਾਰੂ ਲੈ ਕੇ ਆਏ ਨੇ ਬਜਟ, ਕਿਉਂਕਿ ਹਰ ਚੀਜ਼ ਤੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗਾ ਹੋਊਗਾ, ਹਰ ਇੱਕ ਦੀਆਂ ਜੇਬਾਂ ਨੂੰ ਜਿਹੜਾ ਵਾ ਉਹ ਕੈਂਚੀ ਫਿਰੂਗੀ, ਕਿਉਂਕਿ ਹਾਲਾਤ ਇਵੇਂ ਹੋ ਰਹੇ ਨੇ ਕਿ ਹਰ ਵਰਗ ਜਿਹੜਾ ਅੱਜ ਦੁਖੀ ਹੁੰਦਾ ਜਾ ਰਿਹਾ ਵਾ, ਕਿਉਂਕਿ ਜਿੱਥੇ ਅੱਗੇ ਕਾਰੋਬਾਰ ਸਰਕਾਰੀ ਅਦਾਰੇ ਸਾਰੇ ਸਹੀ ਸਨ, ਜੀਂਦੇ ਸੀ, ਅੱਜ ਉਹ ਸਾਰੇ ਖਤਮ ਕਰਕੇ ਤੇ ਜਿਹੜੇ ਸਾਡਾ ਨੌਜਵਾਨ ਪੀੜ੍ਹੀ ਖਾਸ ਕਰਕੇ ਵਿਦੇਸ਼ਾਂ ਨੂੰ ਮੂੰਹ ਕੀਤਾ ਹੋਇਆ ਤੇ ਵਿਦੇਸ਼ਾਂ ਵਾਲਿਆਂ ਦੇ ਅੱਜ ਅੱਜ ਦੀ ਤਰੀਕ ਦੇ ਵਿੱਚ ਪਤਾ ਲੱਗਾ ਵਾ ਰਾਜਸਥਾਨ ਦੇ ਵਿੱਚ ਦੋ ਸੌ ਪੰਜ ਭਾਰਤੀ ਜਿਹੜੇ ਆ ਉਹ ਵਾਪਸ ਕਰ ਲਏ ਨੇ। ਐਵੇਂ ਹੀ ਉੱਧਰ ਹੋਰ ਵੀ ਅਗਾਂਹ ਉਹਨਾਂ ਦੀ ਤਿਆਰੀ ਆ। ਇੱਦਾਂ ਹੀ ਜਿਵੇਂ ਇੱਥੇ ਮੰਦੀ ਦਾ ਦੌਰ ਆ, ਬਾਹਰ ਵੀ ਮੰਦੀ ਦਾ ਦੌਰ ਹੋਣ ਕਰਕੇ ਹਾਲਾਤ ਜਿਹੜੇ ਆ ਦਿਨ ਬ ਦਿਨ ਨਿੱਘਰਦੇ ਜਾ ਰਹੇ ਨੇ। ਤੇ ਜੇ ਆਪਾਂ ਇੱਥੇ ਆਪਣੇ ਜਿਹੜੇ ਸਾਡਾ ਦੇਸ਼ ਭਾਰਤ ਦੇਸ਼ ਵਾ ਸਾਡਾ, ਇੱਥੇ ਵੀ ਹਰ ਤਰ੍ਹਾਂ ਦਾ ਕਾਰੋਬਾਰ, ਹਰ ਤਰ੍ਹਾਂ ਦਾ ਮੌਸਮ ਆ, ਜੇ ਚਾਹਣ ਸਰਕਾਰਾਂ ਤੇ ਇੱਥੇ ਸਾਰਾ ਹਰ ਬੰਦੇ ਨੂੰ ਰੋਟੀ ਰੋਜੀ ਮਿਲ ਸਕਦੀ ਹੈ, ਸੌਖੀ ਵਧੀਆ ਜੀਵਨ ਬਤੀਤ ਹੋ ਸਕਦਾ। ਇਸ ਕਰਕੇ ਜਿਹੜਾ ਵੀ ਬਜਟ ਲੈ ਕੇ ਆਏ ਨੇ ਉਹ ਬਜਟ ਜਿਹੜਾ ਵਾ ਲੋਕਾਂ ਪੱਖੀ ਨਹੀਂ ਗਾ। ਇਸ ਕਰਕੇ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਤੇ ਅਸੀਂ ਅੱਜ ਉਸ ਬਜਟ ਦੀਆਂ ਕਾਪੀਆਂ ਸਾੜ ਰਹੇ ਹਾਂ। ਇੰਨੀਆਂ ਬੇਨਤੀਆਂ ਕਰਦਾ ਮੈਂ।
ਸਾਰੇ ਕਿਸਾਨ ਭਰਾ, ਮਜ਼ਦੂਰ ਭਰਾ, ਇਸ ਮੰਡੀ ਦੇ ਵਿੱਚ ਜਿਹੜੀ ਸਾਡੀ ਸਰਕਾਰ ਨੇ ਖਰੜਾ ਤਿਆਰ ਕੀਤਾ ਹੈ, ਸਦਨ ਦੇ ਵਿੱਚ ਸਾਡਾ ਉਹਨਾਂ ਨੇ ਭੋਗ ਤੱਕ ਨਹੀਂ ਪਾਇਆ। ਅਸੀਂ ਉਸ ਨਾ ਭੋਗ ਪਾਉਣ ਦੇ ਮੰਡੀਕਰਨ ਨੂੰ ਨਿੱਜੀਕਰਨ ਕਰਨ ਵਾਸਤੇ ਤੇ ਬਹੁਤ ਘਟੀਆ ਬਜਟ ਪੇਸ਼ ਕਰਨ ਵਾਸਤੇ ਅਸੀਂ ਉਹਦੇ ਵਿਰੋਧ ਵਿੱਚ ਅੱਜ ਕਾਪੀਆਂ, ਬਜਟ ਦੀਆਂ ਕਾਪੀਆਂ ਸਾੜਨ ਲੱਗੇ ਹਾਂ।
ਤਾਂ ਕਿ ਸਾਨੂੰ ਇਸ ਬਜਟ ਮਨਜ਼ੂਰ ਮਨਜ਼ੂਰ ਨਹੀਂ ਹੈ। Thank you, ਧੰਨਵਾਦ।
ਤੇ ਉਧਰ ਭਗਵਾਨ ਵਾਲਮੀਕੀ ਤੀਰਥ ਵਿਖੇ ਕਰਵਾਏ ਜਾ ਰਹੇ ਕੌਮੀ ਮੇਲਾ ਕੁਝ ਦਿਨਾਂ ਦੇ ਵਿੱਚ ਆਉਣ ਵਾਲਾ ਹੈ ਅਤੇ ਇਸ ਤੋਂ ਪਹਿਲਾਂ ਵਾਲਮੀਕੀ ਭਾਈਚਾਰੇ ਦੇ ਵੱਲੋਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਆਪਣੀਆਂ ਮੰਗਾਂ ਨੂੰ ਦੇਖਦੇ ਹੋਏ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਟ੍ਰੈਫਿਕ ਦੇ ਰਾਹੀਂ ਅਤੇ ਸ਼ੋਭਾ ਯਾਤਰਾ ਜਦੋਂ ਨਿਕਲਣਾ ਹੈ ਉਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾਣ, ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਜਿਸ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਵੱਲੋਂ ਸਾਰੀਆਂ ਮੰਗਾਂ ਜਿਹੜੀਆਂ ਨੇ ਉਹ ਮੰਨ ਲਈਆਂ ਨੇ ਅਤੇ ਵਾਲਮੀਕੀ ਭਾਈਚਾਰੇ ਨੂੰ ਆਸ਼ਵਾਸਨ ਦਿੱਤਾ, ਵਿਸ਼ਵਾਸ ਦਿਵਾਇਆ ਕਿ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਜਲਦ ਪੂਰੀਆਂ ਹੋਣਗੀਆਂ। ਵਾਲਮੀਕੀ ਤੀਰਥ ਵਿਖੇ ਕਰਵਾਏ ਜਾ ਰਹੇ ਕੌਮੀ ਮੇਲਾ ਕੁਝ ਦਿਨਾਂ ਦੇ ਵਿੱਚ ਆਉਣ ਵਾਲਾ, ਜਿੱਥੇ ਦੇਸ਼ ਅਤੇ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਉਲਾਸ ਦੇ ਨਾਲ ਇਸ ਨੂੰ ਮਨਾਇਆ ਜਾਂਦਾ ਹੈ ਤੇ ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਰਾਮ ਤੀਰਥ ਮੰਦਿਰ ਦੇ ਵਿੱਚ ਇਸ ਦੀ ਅਲੱਗ ਹੀ ਆਸਥਾ ਵੇਖਣ ਨੂੰ ਮਿਲਦੀ ਹੈ ਅਤੇ ਇਸ ਦਿਨ ਮਨਾਉਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਸ਼ੋਭਾ ਯਾਤਰਾ ਜਿਹੜੀ ਹੈ ਕੱਢੀ ਜਾਂਦੀ ਹੈ, ਜਿਸ ਨੂੰ ਲੈ ਕੇ ਸਾਰਿਆਂ ਦੀਆਂ ਨਜ਼ਰਾਂ ਵੀ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਤੇ ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਵਾਲਮੀਕੀ ਆਗੂਆਂ ਨੇ ਦੱਸਿਆ ਕਿ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੇ ਮੌਕੇ ਦੇ ਉੱਤੇ ਇੱਕ ਮੰਗ ਪੱਤਰ ਜਿਹੜਾ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ ਹੈ ਅਤੇ ਉਹ ਚਾਹੁੰਦੇ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਪੂਰਾ ਸਹਿਯੋਗ ਜਿਹੜਾ ਉਹਨਾਂ ਨੂੰ ਦਿੱਤਾ ਜਾਵੇ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਸ਼ੱਕ ਹੈ ਕਿ ਕੁਝ ਗਲਤ ਅਨਸਰਾਂ ਦੇ ਵੱਲੋਂ ਸ਼ੋਭਾ ਯਾਤਰਾ ਨੂੰ ਜਿਹੜਾ ਮਾਹੌਲ ਹੈ ਸ਼ੋਭਾ ਯਾਤਰਾ ਦਾ, ਉਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਉੱਥੇ ਦੂਸਰੇ ਪਾਸੇ ਵਾਲਮੀਕੀ ਆਗੂਆਂ ਨੇ ਵੀ ਕਿਹਾ ਹੈ ਕਿ ਇਸ ਦਿਨ ਨੂੰ ਲੈ ਕੇ ਅਸੀਂ ਇੱਕ ਵਿਸ਼ਾਲ ਖੂਨਦਾਨ ਕੈਂਪ ਵੀ ਲਗਾ ਰਹੇ ਹਾਂ ਤਾਂ ਜੋ ਅਸੀਂ ਲੋਕਾਂ ਦੇ ਵਿੱਚ ਵੱਧ ਰਹੇ ਭੇਦਭਾਵ ਨੂੰ ਖਤਮ ਕਰ ਸਕੀਏ ਅਤੇ ਬਾਬਾ ਸਾਹਿਬ ਅੰਬੇਦਕਰ ਦੇ ਵੱਲੋਂ ਦਿਖਾਏ ਗਏ ਮਾਰਗ ਤੇ ਚੱਲਣ ਦੀ ਸਾਰਿਆਂ ਨੂੰ ਪ੍ਰੇਰਣਾ ਕਰ ਸਕੀਏ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਸਾਨੂੰ ਸ਼ੰਕਾ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਬਲਾਸਟ ਹੋ ਰਹੇ ਨੇ, ਇਸ ਤਰ੍ਹਾਂ ਸ਼ੋਭਾ ਯਾਤਰਾ ਦੇ ਉੱਤੇ ਵੀ ਕੋਈ ਬਲਾਸਟ ਜਿਹੜਾ ਆ ਕਰ ਸਕਦਾ ਹੈ। ਇੱਥੇ ਦੱਸਣਯੋਗ ਹੈ ਕਿ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਹੀ ਬਲਾਸਟ ਹੋਏ ਨੇ, ਜਿਸ ਨੂੰ ਲੈ ਕੇ ਸਾਰਿਆਂ ਦੀਆਂ ਚਿੰਤਾਵਾਂ ਵੀ ਵਧੀਆਂ ਹੋਈਆਂ ਤੇ ਵਾਲਮੀਕੀ ਆਗੂਆਂ ਦੇ ਵੱਲੋਂ ਵੀ ਨੌ ਤਰੀਕ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਵਾਲੇ ਪੁਲਿਸ ਪ੍ਰਸ਼ਾਸਨ ਅਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਉਹਨਾਂ ਦਾ ਪੂਰਾ ਸਹਿਯੋਗ ਕੀਤਾ ਜਾਵੇ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਇਤਿਹਾਸਕ ਮੇਲਾ ਨੌ ਦਸ ਫਰਵਰੀ ਦਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਜੋ ਕਿ ਵਿਸ਼ੇਸ਼ ਨੌ ਫਰਵਰੀ ਨੂੰ ਸ਼ੋਭਾ ਯਾਤਰਾ ਸਾਰੇ ਅੰਮ੍ਰਿਤਸਰ ਦੇ ਵਿੱਚ ਕੱਢੀ ਜਾ ਰਹੀ ਹੈ। ਇਸ ਕਰਕੇ ਅੱਜ ਡੀ ਸੀ ਸਾਹਿਬ ਦੇ ਨਾਲ ਮੀਟਿੰਗ ਹੋਈ ਹੈ, ਜੋ ਮੇਲੇ ਨੂੰ ਲੈ ਕੇ ਪ੍ਰਬੰਧ ਕਰਨੇ ਹੈ ਅਤੇ ਪ੍ਰਸ਼ਾਸਨ ਵੱਲੋਂ ਵੀ ਪੂਰਾ ਪੂਰਾ ਭਰੋਸਾ ਦਿਵਾਇਆ ਗਿਆ ਹੈ ਕਿ ਪੂਰੇ ਪ੍ਰਬੰਧ ਹੋਣਗੇ।
ਕਿਹੜੀ ਕਿਹੜੀ ਡਿਮਾਂਡਸ ਰੱਖੀਆਂ ਗਈਆਂ ਜੀ?
ਡਿਮਾਂਡ ਜੋ ਵੀ ਜ਼ਰੂਰਤ ਆਪਾਂ ਨੂੰ ਪਾਣੀ ਦੀ, ਸਿਕਿਉਰਿਟੀ ਵਗੈਰਾ, ਜਿੰਨੀਆਂ ਵੀ ਲੋੜਾਂ ਉਸ ਅਨੁਸਾਰ ਸਾਰੀਆਂ ਮੰਗਾਂ ਰੱਖੀਆਂ।
ਡੀਸੀ ਸਾਹਿਬ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਦੇਣ ਦੀ ਗੱਲ ਕੀਤੀ ਗਈ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ?
ਉਹਨਾਂ ਵੱਲੋਂ ਪੂਰਾ ਭਰੋਸਾ ਦਿਵਾਇਆ ਗਿਆ ਕਿ ਜੋ ਵੀ ਤੁਹਾਡੀਆਂ ਡਿਮਾਂਡਸ ਹੈਗੀਆਂ ਪੂਰੀਆਂ ਕੀਤੀਆਂ ਜਾਣਗੀਆਂ।
ਵੈਸੇ ਪ੍ਰਮੁੱਖਤਾ ਤੇ ਮੇਨ ਡਿਮਾਂਡ ਕੀ ਹੈ ਜੀ, ਖਾਸ ਜੇਕਰ ਮੰਨੀ ਜਾਵੇ ਤਾਂ?
ਮੇਨ ਡਿਮਾਂਡ ਸਿਕਿਉਰਿਟੀ ਦੀ ਹੈ।
ਸਿਕਿਉਰਿਟੀ ਹੋਣੀ ਚਾਹੀਦੀ ਹੈ ਜਿਹਦੇ।
ਹਾਂ, ਕਿਉਂਕਿ ਜਿਹੜੀ ਸ਼ੋਭਾ ਯਾਤਰਾ ਸਾਰੇ ਅੰਮ੍ਰਿਤਸਰ ਦੇ ਵਿੱਚ ਨਿਕਲ ਰਹੀ ਹੈ, ਕੋਈ ਵੀ ਅਨਸੁਖਾਵੀਂ ਘਟਨਾ ਹੋ ਸਕਦੀ ਹੈ, ਇਸ ਕਰਕੇ ਪੁਲਿਸ ਦਾ ਜ਼ਰੂਰੀ ਹੈ।
ਠੀਕ। ਨੌ ਤਰੀਕ ਨੂੰ ਨਿਕਲਣ ਵਾਲਾ ਨਗਰ ਕੀਰਤਨ ਜਿਹੜਾ ਹੈ, ਉਹ ਕਿੱਧਰੋਂ ਕਿੱਧਰੋਂ ਨਿਕਲੇਗਾ ਔਰ ਕਿਹੜਾ ਕਿਹੜਾ ਰੂਟ ਮੈਪ ਪਏਗਾ ਜੀ?
ਉਹਨਾਂ ਦੇ ਵਿੱਚ ਜੀ ਜਿਹੜਾ ਡੀ ਸਾਹਿਬ ਨੂੰ ਅੱਜ ਇਸ ਮੀਟਿੰਗ ਦੇ ਦੌਰਾਨ ਮਿਲੇ ਗਿਆ ਵਾ, ਸਾਰੇ ਰੂਟ ਬਾਰਾਂ ਗੇਟਾਂ ਦਾ ਰੂਟ ਜਿਹੜਾ ਬਣਾਇਆ ਗਿਆ ਵਾ। ਉਹਨਾਂ ਨੂੰ ਇਹ ਅਪੀਲ ਕੀਤੀ ਗਈ ਆ ਵੀ ਸਿਕਿਉਰਿਟੀ ਦਾ ਜਿਹੜਾ ਵਾ ਉਹਦੇ ਵਿੱਚ ਪੁਖਤਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਨਵਾਂ ਨਵਾਂ ਤਾਜ਼ਾ ਦਾ ਮਾਮਲਾ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਨਾਲ ਜਿਹੜੀ ਛੇੜਛਾੜ ਹੋਈ ਆ, ਜਿਹੜੀ ਉਹਨਾਂ ਦੀ ਬੇਅਦਬੀ ਕੀਤੀ ਗਈ ਆ, ਉਸ ਵਾਸਤੇ ਸਾਡੇ ਭਾਈ ਭਾਈਚਾਰੇ 'ਚ ਬੜਾ ਰੋਸ ਆ। ਪਰ ਇਹ ਇਤਿਹਾਸਕ ਮੇਲਾ ਜਿਹੜਾ ਵਾ ਇਹ ਵੀ ਅਸੀਂ ਬੜੀ ਧੂਮਧਾਮ ਦੇ ਨਾਲ ਮਨਾਉਂਦੇ ਹਾਂ। ਉਹਦੇ ਵਿੱਚ ਤੇਈ ਜ਼ਿਲ੍ਹੇ ਜਿਹੜੇ ਆ, ਪੂਰੇ ਪੰਜਾਬ ਦੀਆਂ ਸੰਗਤਾਂ ਜਿਹੜੀਆਂ ਵਰਲਡ ਦੀਆਂ ਸੰਗਤਾਂ ਆਉਂਦੀਆਂ ਨੇ, ਤੇ ਮਹਾਰਾਜ ਜੀ ਵੱਲੋਂ ਅੱਜ ਡੀ ਸਾਹਿਬ ਨੂੰ ਮਿਲ ਕੇ ਇਹੋ ਗੱਲ ਕਹੀ ਗਈ ਆ ਕਿ ਜਿਹੜਾ ਪੁਖਤਾ ਪ੍ਰਬੰਧ ਜਿਹੜੇ ਆ ਇਹਦੇ ਕੀਤੇ ਜਾਣ।
ਕੀ ਲੱਗਦਾ ਬਲਾਸਟ ਵੀ ਹੋ ਰਿਹਾ, ਉਹਦੇ ਕਰਕੇ ਵੀ ਤੁਸੀਂ ਸੋਚਦੇ ਪਏ ਹੋ ਕਿ
ਉਹਦੇ ਵਿੱਚ ਵੀ ਮੈਂ ਤੇ ਇਹ ਚੀਜ਼ ਦੇਖਦਾ ਪਿਆ ਵੀ ਜਿਹੜੀਆਂ ਚੀਜ਼ਾਂ ਨਹੀਂ ਸੀ ਸੁਣੀਆਂ ਸੀ ਆਪਣੀ ਹੋਂਦ ਦੇ ਵਿੱਚ, ਇਸ ਟਾਈਮ ਤੇ ਸਰਕਾਰ ਦੇ ਵਿੱਚ ਇਹ ਕੁਛ ਹੁੰਦਾ ਪਿਆ ਵਾ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹ ਚੀਜ਼ ਵੱਲ ਖਾਸ ਧਿਆਨ ਦੇਣ। ਆਪਾਂ ਨਾਅਰਾ ਮਾਰਿਆ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਨਾਲ ਚੱਲੇਗੀ, ਪਰ ਆਮ ਆਦਮੀ ਪਾਰਟੀ ਦੀ ਦੀ ਸਰਕਾਰ ਦੀ ਆਮ ਬੰਦੇ ਨਾਲ ਕੋਈ ਸੁਣਵਾਈ ਨਹੀਂ ਆ। ਇਹਦੇ ਵਿੱਚ ਜਿਹੜਾ ਵਾ ਧਨਾਢ ਲੋਕ ਹੀ ਬੈਠੇ ਕੰਮ ਕਰਨ ਦੇ ਆ, ਕਿਉਂਕਿ ਦੇਖੋ ਮੈਂ ਹੋਰ ਵੀ ਇੱਕ ਵਿਚਾਰਧਾਰਾ ਲਿਆਉਣਾ ਚਾਹੁੰਦਾ ਵਾਂ ਕਿ ਕਿਸੇ ਵੀ ਸਰਕਾਰ ਦੇ ਵਿੱਚ ਕਦੇ ਵੀ ਜਿਹੜੇ ਆ ਕਾਰਪੋਰੇਸ਼ਨ ਦੇ ਸਿਸਟਮ ਜਿਹੜੇ ਇੰਨੇ ਲੂਜ਼ ਨਹੀਂ ਹੋਏ। ਲੋਕਾਂ ਦੇ ਘਰਾਂ ਦੇ ਬੂਹੇ ਦੇ ਅੱਗੇ ਦਸ ਦਸ ਦਿਨ ਕੂੜਾ ਪਿਆ ਰਹਿੰਦਾ ਵਾ। ਉਹਦੇ ਵੱਲੋਂ ਕੋਈ ਕਾਰਪੋਰੇਸ਼ਨ ਦਾ ਕਰਮਚਾਰੀ ਜਿਹੜਾ ਵਾ ਉਹ ਨਿੱਜੀ ਤੌਰ ਤੇ ਕਰਾ ਕੰਮ ਕਰਨ ਨੂੰ ਤਿਆਰ ਆ ਔਰ ਨਾ ਗੁਰੂ ਨਗਰੀ ਨੂੰ ਸਵਾਰਨ ਵਾਸਤੇ ਤਿਆਰ ਆ।
ਕੀ ਲੱਗਦਾ ਕਿ ਸਾਫ਼ ਸਫਾਈ ਵੀ ਬੜੀ ਜ਼ਰੂਰੀ, ਕਿਉਂਕਿ ਨਗਰ ਕੀਰਤਨ ਨਿਕਲਣੇ ਨੇ, ਸਾਫ਼ ਸਫਾਈ ਹੋਣੀ ਚਾਹੀਦੀ?
ਮੈਂ ਕਹਿੰਦਾ ਕਿ ਕਾ- ਕਾਰਪੋਰੇਸ਼ਨ ਨੂੰ ਸਖਤ ਹਦਾਇਤ ਕਰਨੀ ਚਾਹੀਦੀ ਆ। ਮੇਅਰ ਸਾਹਿਬ ਬੈਠੇ ਆ, ਨਵੇਂ ਆਏ ਆ, ਮੈਂ ਉਹਨਾਂ ਤੋਂ ਆਸ ਰੱਖਦਾ ਵਾਂ ਕਿ ਉਹ ਸ਼ਹਿਰ ਦੀ ਸਾਫ਼ ਸਫਾਈ ਵੱਲ ਖਾਸ ਧਿਆਨ ਦੇਣ, ਕਿਉਂਕਿ ਗੁਰੂ ਨਗਰੀ ਆ, ਵਰਲਡ ਦੀਆਂ ਸੰਗਤਾਂ ਇੱਥੇ ਆਉਂਦੀਆਂ। ਅੰਮ੍ਰਿਤਸਰ ਦੀ ਜਿਹੜੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਇਹਨੂੰ ਸ਼ੁੱਧੀਕਰਨ ਬਣਾਉਣ ਵਾਲਾ ਇਨਸਾਨ ਹੀ ਸੁੰਦਰ ਰਹੂਗਾ। ਅਗਰ ਜੇ ਕੋਈ ਸੁੰਦਰ ਸੁੰਦਰੀਕਰਨ ਨਹੀਂ ਕਰੂਗਾ ਗੁਰੂ ਮਹਾਰਾਜ ਨੂੰ, ਤੇ ਉਹਦੀ ਸੁੰਦਰਤਾ ਜਿਹੜੀ ਬੇਕਾਰ ਹੈਗੀ ਹੈ।
ਅਹ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦੇ ਦਿਨ ਸਾਡੇ ਗੁਰੂ ਪਿਤਾ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੰਮ੍ਰਿਤਸਰ ਦੇ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਗਈ ਹੈ। ਨੌ ਦਸ ਫਰਵਰੀ ਦੇ ਇਤਿਹਾਸਿਕ ਮੇਲੇ ਦੇ ਸਬੰਧ ਵਿੱਚ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਕਿ ਗਿਆਨ ਆਸ਼ਰਮ ਵੱਲੋਂ ਕੀਤੀਆਂ ਗਈਆਂ ਮੰਗਾਂ ਨੂੰ ਉਹ ਜਲਦ ਪੂਰਾ ਕਰਨਗੇ ਤੇ ਬੜੇ ਸੁਚੱਜੇ ਤਰੀਕੇ ਦੇ ਨਾਲ ਜਿਹੜਾ ਸਾਡਾ ਮੇਲੇ ਦੇ ਪ੍ਰਬੰਧ, ਉਹਨਾਂ ਦੇ ਜਿਹੜੇ ਪੁਖਤਾ ਪ੍ਰਬੰਧ ਕਰਵਾਏ ਜਾਣਗੇ। ਤੇ ਸਾਡੇ ਸੰਤਾਂ ਵੱਲੋਂ ਖਾਸ ਤੌਰ ਤੇ ਮਾਣਯੋਗ ਡੀਸੀ ਸਾਹਿਬ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਸਾਡੇ ਇਸ ਇਤਿਹਾਸਿਕ ਮੇਲੇ ਵਾਲੇ ਦਿਨ ਪ੍ਰਸ਼ਾਸਨ ਵੱਲੋਂ ਖੂਨਦਾਨ ਕੈਂਪ ਦਾ ਪ੍ਰਬੰਧ ਕਰਵਾਇਆ ਜਾਵੇ। ਪਿਛਲੇ ਦਿਨੀ ਜਿਸ ਤਰੀਕੇ ਦੇ ਨਾਲ ਸਾਡੇ ਰਹਿਬਰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਪ੍ਰਤਿਭਾ ਨੂੰ ਛੇੜਛਾੜ ਦਾ ਸ਼ਿਕਾਰ ਬਣਾਇਆ ਗਿਆ, ਇੱਕ ਜਾਤੀਵਾਦ ਦੇ ਜਿਹੜਾ ਵਿਤਕਰਾ ਉਹ ਸਾਰਿਆਂ ਦੇ ਸਾਹਮਣੇ ਆਇਆ। ਇਸ ਜਾਤੀਵਾਦ ਦੇ ਵਿਤਕਰੇ ਨੂੰ ਖਤਮ ਕਰਨ ਵਾਸਤੇ ਵਾਲਮੀਕੀ ਸਮਾਜ ਪਾਵਨ ਗੁਰੂ ਗਿਆਨਨਾਥ ਆਸ਼ਰਮ ਸਾਡੇ ਸੰਤ ਗਿਰਧਾਰੀ ਨਾਥ ਮਹਾਰਾਜ ਜੀ ਦਾ ਆਦੇਸ਼ ਹੈ ਕਿ ਸਾਡਾ ਵਾਲਮੀਕਨ ਸਮਾਜ ਹਮੇਸ਼ਾ ਹੀ ਖੂਨਦਾਨ ਕਰਨ ਵਾਸਤੇ ਤਿਆਰ ਬਰ ਤਿਆਰ ਹੈ ਤੇ ਵਾਲਮੀਕਨ ਸਮਾਜ ਆਪਣੇ ਖੂਨਦਾਨ ਕਰਕੇ ਸਮਾਜ ਦੇ ਵਿੱਚ ਫੈਲੇ ਜਾਤੀ ਵਿਤਕਰੇ ਨੂੰ ਖਤਮ ਕਰਨ ਲਈ ਹਮੇਸ਼ਾ ਤਤਪਰ ਹੈ। ਇੱਕ ਹੋਰ ਉਪਰਾਲਾ ਸਾਡੇ ਸੰਤਾਂ ਵੱਲੋਂ ਕਿ ਇਤਿਹਾਸਿਕ ਜੋੜ ਮੇਲੇ ਵਾਲੇ ਦਿਨ ਸਮਾਜ ਨੂੰ ਹਰਿਆ ਭਰਿਆ ਬਣਾਉਣ ਵਾਸਤੇ, ਸਮਾਜ ਨੂੰ ਸਵੱਛ ਬਣਾਉਣ ਵਾਸਤੇ ਬੂਟਿਆਂ ਦਾ ਪ੍ਰਸ਼ਾਦ ਉਹ ਦਾਨ ਕੀਤਾ ਜਾਵੇਗਾ। ਆਉਣ ਵਾਲੀਆਂ ਸੰਗਤਾਂ ਸਾਡੇ ਸੰਤ ਮਹਾਂਪੁਰਸ਼ਾਂ ਹੱਥੋਂ ਇਹ ਪੌਦਿਆਂ ਦਾ ਪ੍ਰਸ਼ਾਦ ਲੈ ਕੇ ਉਹ ਵੱਖ-ਵੱਖ ਥਾਵਾਂ ਤੇ ਲਾਉਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਸਮਾਜ ਹਰਿਆ ਭਰਿਆ ਰਹੇ। ਮੱਥੇ ਦੇ ਨੂੰ ਲਾਈ ਰੱਖੋ, ਦੋਵੇਂ ਮਿੰਟ ਹੱਥ ਜੋੜੀ ਰੱਖੋ।
ਹਾਂਜੀ। ਡਾਕਟਰ ਸਾਹਿਬ, ਪਹਿਲਾਂ ਆਪਣਾ ਨਾਮ ਦੱਸ ਕੇ ਔਰ ਕੀ ਕਹਿਣਾ ਚਾਹੋਗੇ ਜੇ ਡੀਸੀ ਸਾਹਿਬ ਨਾਲ ਮੁਲਾਕਾਤ ਹੋਈ?
ਜੀ, ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਸਿੱਧੂ ਹੈ ਜੀ। ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਤੋਂ as a representative social activist ਹੋਣ ਦੇ ਨਾਤੇ ਸਮਾਜ ਸੇਵੀ ਹਾਂ।
ਅੱਜ ਜਿਹੜੀ ਮੀਟਿੰਗ ਹੋਈ ਅੱਜ ਡੀਸੀ ਸਾਹਿਬ ਨਾਲ, ਕੀ ਮੁੱਦੇ ਰੱਖੇ ਗਏ ਨੇ?
ਸੋ ਸਭ ਤੋਂ ਪਹਿਲਾਂ ਸਮੁੱਚੀ ਸਾਧ ਸੰਗਤ ਜੀ ਨੂੰ ਜੈ ਭਗਵਾਨ ਵਾਲਮੀਕ ਜੀ, ਜੈ ਗੁਰੂ ਗਿਆਨਨਾਥ। ਸੋ ਅੱਜ ਦੀ ਜਿਹੜੀ ਵਿਸ਼ੇਸ਼ ਮੀਟਿੰਗ ਡੀਸੀ ਸਾਹਿਬ, ਏਡੀਸੀ ਸਾਹਿਬ ਔਰ ਜ਼ਿਲ੍ਹਾ ਭਲਾਈ ਅਫਸਰ ਸਾਹਿਬ ਦੇ ਨਾਲ ਜਿਹੜੀ ਹੋਈ ਹੈ, ਉਹਦੇ ਵਿੱਚ ਮੇਨ ਵਿਸ਼ਾ ਸੀ ਸਾਡਾ ਜੀ ਨੌ ਦਸ ਫਰਵਰੀ ਦਾ ਕੌਮੀ ਇਤਿਹਾਸਕ ਜੋੜ ਮੇਲਾ, ਜੋ ਕਿ ਇਸ ਤੋਂ ਪਹਿਲਾਂ ਸਤਵੰਜਾ ਮੇਲੇ ਹੋ ਚੁੱਕੇ ਆ ਸਾਧ ਸੰਗਤ ਜੀ। ਇਸ ਵਾਰੀ ਜਿਹੜਾ ਅਠਵੰਜਵਾਂ ਮੇਲਾ ਹੈ, ਉਸ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਨੌ ਫਰਵਰੀ ਨੂੰ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਤੋਂ ਸ਼ੁਰੂ ਹੋ ਕੇ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੀ ਹੁੰਦੇ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਵਿਖੇ ਪਹੁੰਚੇਗੀ। ਸੋ ਉਹਦੇ ਲਈ ਜੋ ਡੀਸੀ ਸਾਹਿਬ ਜੀ ਦੇ ਨਾਲ ਔਰ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਸੰਤ ਗਿਰਧਾਰੀ ਨਾਥ ਜੀ ਮਹਾਰਾਜ, ਜੋ ਕਿ ਚੀਫ ਪੈਟਰਨ ਨੇ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਤੋਂ, ਸੋ ਉਹਨਾਂ ਦੇ ਨਾਲ ਔਰ ਸਾਡੇ ਸਮੁੱਚੇ ਸੇਵਾਦਾਰ ਜੋ ਇਸ ਵਕਤ ਮੇਰੇ ਨਾਲ ਖੱਬੇ ਸੱਜੇ ਹੱਥ ਖੜੇ ਆ, ਸਾਰਿਆਂ ਨੂੰ ਡੀਸੀ ਸਾਹਿਬ ਦੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਬੜੀ ਜਲਦੀ ਤੁਹਾਡੀ ਐਸਐਸਪੀ ਦਿਹਾਤੀ ਔਰ ਜ਼ਿਲ੍ਹਾ ਅੰਮ੍ਰਿਤਸਰ ਕਮਿਸ਼ਨਰ ਸਾਹਿਬ ਦੇ ਨਾਲ ਵੀ ਮੀਟਿੰਗ ਕਰਵਾਈ ਜਾਊ, ਤਾਂ ਜੋ ਸੁਰੱਖਿਆ ਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾਣ। ਔਰ ਡਿਮਾਂਡ ਦੇ ਆਧਾਰ ਤੇ ਜੋ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਨੇ ਆਪ ਜੀ ਨੂੰ ਜਾਣੂ ਕਰਵਾਇਆ ਕਿ ਸਾਡੀਆਂ ਇਹ ਮੁੱਖ ਮੰਗਾਂ ਨੇ। ਸੋ ਸਭ ਤੋਂ ਵੱਡੀ ਜਿਹੜੀ ਮੰਗ ਹੈ ਉਹ ਸਿਕਿਉਰਿਟੀ ਦੀ ਹੈ, ਕਿਉਂਕਿ ਮਾਲਵਾ ਜ਼ੋਨ ਜਿਹਦੇ ਚ ਪੰਦਰਾਂ ਜ਼ਿਲ੍ਹੇ ਸਾਧ ਸੰਗਤ ਜੀ, ਮਾਲਵੇ ਦੇ ਵਿੱਚੋਂ ਬਹੁਤਾਤ ਦੇ ਵਿੱਚ ਜਿਹੜੀ ਸੰਗਤ ਹੈ ਉਹ ਅੱਠ ਫਰਵਰੀ ਸ਼ਾਮ ਨੂੰ ਹੀ ਪਹੁੰਚ ਜਾਣੀ ਹੈ। ਇਸ ਕਰਕੇ ਪ੍ਰਸ਼ਾਸਨ ਤੋਂ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਅੱਠ ਫਰਵਰੀ ਤੋਂ ਲੈ ਕੇ ਜਿਹੜਾ ਦਸ ਫਰਵਰੀ ਸ਼ਾਮ ਤੱਕ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ, ਤਾਂ ਜੋ ਕਿਸੇ ਵੀ ਪ੍ਰਕਾਰ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਅਕਸਰ ਹੀ ਦੇਖਿਆ ਜਾਂਦਾ ਕਿ ਜਦੋਂ ਮੇਲੇ ਹੁੰਦੇ ਆ ਤਾਂ ਮੇਲਿਆਂ ਦੇ ਵਿੱਚ ਸ਼ਰਾਰਤੀ ਅਨਸਰ ਸ਼ਰਾਰਤ ਕਰਦੇ ਆ। ਇਸ ਦੇ ਲਈ ਡੀਸੀ ਸਾਹਿਬ ਨੂੰ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਹੋਣ। ਉਹਦੇ ਨਾਲ ਨਾਲ ਨੌ ਫਰਵਰੀ ਨੂੰ ਜਿਹੜਾ ਮੈਡੀਕਲ ਸਹੂਲਤਾਂ ਔਰ ਸੰਗਤ ਦੇ ਆਈ ਹੋਈ ਸੰਗਤ ਦੇ ਰਹਿਣ ਸਹਿਣ ਦੇ ਲਈ ਵੀ ਜਿਹੜੇ ਪੁਖਤਾ ਪ੍ਰਬੰਧ ਕੀਤੇ ਜਾਣ, ਤਾਂ ਜੋ ਕਿਸੇ ਵੀ ਪ੍ਰਕਾਰ ਦੀ ਸਾਧ ਸੰਗਤ ਜੀ ਨੂੰ ਸਮੱਸਿਆ ਨਾ ਆਵੇ। ਸੋ ਇਹ ਬੇਨਤੀ ਕੀਤੀ ਕਿ ਡੀਸੀ ਸਾਹਿਬ ਦੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਅਸੀਂ ਸਾਰੇ ਦੇ ਸਾਰੇ ਜੋ ਤੁਹਾਡੀਆਂ ਮੰਗਾਂ ਨੇ ਉਹ ਸਮੇਂ ਸਿਰ ਪੂਰੀਆਂ ਕਰਾਂਗੇ। ਸੋ ਸਮੁੱਚੀ ਸਾਧ ਸੰਗਤ ਜੀ ਨੂੰ ਜੈ ਭਗਵਾਨ ਵਾਲਮੀਕ ਜੀ, ਜੈ ਗੁਰੂ ਗਿਆਨਨਾਥ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਤੇ ਉਧਰ ਸੰਗਰੂਰ ਦੇ ਨਮੌਲ ਪਿੰਡ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਵੱਲੋਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਈ ਜਾ ਰਹੀ ਤੇਲ ਪਾਈਪਲਾਈਨ ਦਾ ਵੱਡੇ ਪੱਧਰ ਤੇ ਵਿਰੋਧ ਦੇਖਣ ਨੂੰ ਮਿਲਿਆ। ਪਿਛਲੇ ਲੰਮੇ ਸਮੇਂ ਤੋਂ ਹੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਤੇਲ ਪਾਈਪਲਾਈਨ ਪਾਉਣ ਦਾ ਕੰਮ ਚੱਲ ਰਿਹਾ, ਜਿਸ ਦਾ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਪਰ ਅੱਜ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡਾ ਐਕਸ਼ਨ ਜਿਹੜਾ ਲਿਆ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਮਸ਼ੀਨਾਂ ਲੈ ਕੇ ਤੇਲ ਪਾਈਪਲਾਈਨ ਪਵਾਉਣ ਦੇ ਲਈ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਹੁੰਚੇ ਨੇ। ਤਾਂ ਇੱਕ ਪਾਸੇ ਪ੍ਰਸ਼ਾਸਨ ਹੈ ਤੇ ਦੂਜੇ ਪਾਸੇ ਕਿਸਾਨ ਜਿਹੜੇ ਨੇ ਲਗਾਤਾਰ ਵਿਰੋਧ ਕਰਦੇ ਨਜ਼ਰ ਆ ਰਹੇ ਨੇ ਤੇ ਪਿੰਡ ਦੇ ਵਿੱਚ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਇਸ ਮੌਕੇ ਤੇ ਕਿਸਾਨਾਂ ਦਾ ਕੀ ਕੁਝ ਕਹਿਣਾ, ਸੁਣ ਲੈਂਦੇ ਹਾਂ।
ਦੇਖੋ, ਇੱਥੇ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਨਕਲਾਬੀਆਂ ਦੀ ਸਰਕਾਰ ਹੈ, ਉਹ ਪਿੰਡ ਨਮੋਲ ਦੇ ਵਿੱਚ ਸ਼ਰੇਆਮ ਕੰਪਨੀ ਦੀ ਪਿੱਠ ਤੇ ਖੜੀ ਹੈ। ਜਾਣੀ ਪੁੱਤਾਂ ਵਾਂਗ ਪਾਲੀ ਫਸਲ ਜਿਹਨੂੰ ਜੇਸੀਬੀ ਮਸ਼ੀਨ ਚਲਾ ਕੇ ਪੱਟ ਕੇ ਵਿਚਾਲਦੀ ਹੈ ਜਿਹੜਾ, ਉਹ ਮਤਲਬ ਬਿਨਾਂ ਮੁਆਵਜ਼ਾ ਦਿੱਤੇ ਜਿਹੜੇ ਪਾਈਪ ਆ ਉਹ ਵਿਛਾਏ ਜਾ ਰਹੇ ਆ ਤੇ ਲੋਕ ਵਿਰੋਧ ਕਰਨ ਵਾਸਤੇ ਪਹੁੰਚੇ ਆ। ਬੁਰੀ ਤਰ੍ਹਾਂ ਪੁਲਿਸ ਨੇ ਲੋਕ ਕੁੱਟੇ ਆ, ਇਹਨਾਂ ਦੇ ਮੋਬਾਈਲ ਖੋਹੇ ਆ, ਜਿਹੜੀ ਵੱਡੀ ਪੱਧਰ ਤੇ ਲਾਠੀ ਚਾਰਜ ਕਰਕੇ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਵੱਡੀ ਪੱਧਰ ਤੇ ਮਤਲਬ ਕਿਸਾਨਾਂ ਦਾ ਵਿਰੋਧ ਹੈ ਜਿਹੜਾ ਉਹਨੂੰ ਦੱਬਣ ਦੀ ਜ਼ਬਰ ਨਾਲ। ਪਰ ਲੋਕਾਂ ਦੇ ਜਿਹੜੇ ਵਿਰੋਧ ਪ੍ਰਦਰਸ਼ਨ ਆ ਉਹ ਜ਼ਬਰ ਨਾਲ ਤਾਂ ਉੱਠਦੇ ਹੁੰਦੇ ਆ, ਦੱਬਦੇ ਨਹੀਂ। ਇਸ ਕਰਕੇ ਅਸੀਂ ਸਮੁੱਚੇ ਭਾਈਚਾਰੇ ਆਲੇ ਦੁਆਲੇ ਪਿੰਡਾਂ ਜਿਹੜੇ ਸਾਡੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਭਰਾਵੋ, ਜ਼ਮੀਨਾਂ ਬਚਾਉਣ ਵਾਸਤੇ, ਆਪਣੀਆਂ ਜ਼ਮੀਨਾਂ ਦੇ ਯੋਗ ਮੁਆਵਜ਼ੇ ਲੈਣ ਵਾਸਤੇ ਪਿੰਡ ਨਮੋਲ ਦੇ ਵਿੱਚ ਪਹੁੰਚੋ। ਇਹ ਸਾਡੇ ਸਮੁੱਚੇ ਪੰਜਾਬ ਦੀ ਧਰਤੀ ਦੇ ਉੱਤੇ ਕਬਜ਼ਾ ਕਰਾਉਣੀਆਂ ਚਾਹੁੰਦੀਆਂ ਸਰਕਾਰਾਂ ਕਾਰਪੋਰੇਟ ਘਰਾਣਿਆਂ ਦਾ। ਇਸ ਕਰਕੇ ਅਸੀਂ ਜਿਹੜੀਆਂ ਜ਼ਮੀਨਾਂ ਉਹਨਾਂ ਦੇ ਵਿੱਚ ਜਿਉਂਦੇ ਜੀ ਇਸ ਤਰ੍ਹਾਂ ਕਬਜ਼ੇ ਨਹੀਂ ਹੋਣ ਦੇਵਾਂਗੇ, ਜਥੇਬੰਦੀਆਂ ਦਾ ਫੈਸਲਾ ਹੈ। ਤੇ ਅੱਜ ਵੀ ਇਹ ਫੈਸਲਾ ਕਰਕੇ ਨਮੋਲ ਦੇ ਵਿੱਚ ਅਸੀਂ ਬੈਠੇ ਹਾਂ ਕਿ ਜੋ ਨੁਕਸਾਨ ਉਠਾਉਣਾ ਪਵੇ ਉਠਾਵਾਂਗੇ, ਪਰ ਜਬਰੀ ਜ਼ਮੀਨਾਂ ਤੇ ਅਸੀਂ ਕਬਜ਼ੇ ਨਹੀਂ ਹੋਣ ਦੇਵਾਂਗੇ ਕੰਪਨੀਆਂ ਦੇ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।